ਕੌਣ ਹੈ ਦੁਨੀਆ ਤੇ ਸਭ ਤੋਂ ਵੱਧ ਤਨਖਾਹ ਵਾਲਾ ਇਹ ਭਾਰਤੀ? ਇੱਕ ਦਿਨ 'ਚ ਕਮਾਉਂਦਾ ਹੈ 48 ਕਰੋੜ। ਇਸ ਭਾਰਤੀ ਨੇ ਰਚਿਆ ਸਭ ਤੋਂ ਵੱਧ ਸੈਲਰੀ ਦਾ ਇਤਿਹਾਸ। ਚਾਰੇ ਪਾਸੇ ਹੋ ਰਹੀ ਹੈ ਇਸ ਦੀ ਚਰਚਾ। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ DainikSavera। ਭਾਰਤੀ ਮੂਲ ਦੇ ਜਗਦੀਪ ਸਿੰਘ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਅਕਤੀ ਦੇ ਰੂਪ ਦੇ ਵਿੱਚ ਇਸ ਵਕਤ ਸੁਰਖੀਆਂ ਬਟੋਰ ਰਹੇ ਨੇ। ਦੁਨੀਆ ਦੇ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਅਕਤੀ ਜਗਦੀਪ ਸਿੰਘ ਨੇ, ਜਿਨ੍ਹਾਂ ਦੀ ਸਾਲਾਨਾ ਆਮਦਨ 17,500 ਕਰੋੜ ਰੁਪਏ ਹੈ। ਦੁਨੀਆ ਦੇ ਵਿੱਚ ਆਪਣੀ ਛਾਪ ਛੱਡਣ ਦੇ ਨਾਲ-ਨਾਲ ਜਗਦੀਪ ਸਿੰਘ ਵਿਸ਼ਵ ਦੇ ਨਕਸ਼ੇ ਤੇ ਭਾਰਤੀ ਪ੍ਰਤਿਭਾ ਦੀ ਉੱਭਰਦੀ ਹੋਈ ਨੁਮਾਇੰਦਗੀ ਵੀ ਕਰ ਰਹੇ ਨੇ। ਜਗਦੀਪ ਸਿੰਘ ਦੀ ਇੱਕ ਦਿਨ ਦੀ ਕਮਾਈ 48 ਕਰੋੜ ਰੁਪਏ ਹੈ। ਕੁਆਂਟਮਸਕੇਪ ਦੇ CEO Jagdeep Singh ਦੀ ਸਾਲਾਨਾ ਕਮਾਈ 17,500 ਕਰੋੜ ਰੁਪਏ ਦੀ ਹੈ। ਜੇਕਰ ਇਸ ਕਮਾਈ ਦਾ ਹਰ ਦਿਨ ਦਾ ਹਿਸਾਬ ਲਗਾਇਆ ਜਾਵੇ ਤਾਂ ਇੱਕ ਰੋਜ਼ ਕਰੀਬ ਉਹ 48 ਕਰੋੜ ਰੁਪਏ ਦੇ ਨੇੜੇ ਹੈ। ਇਹ ਕਮਾਈ ਕਈ ਕੰਪਨੀਆਂ ਦੇ ਸਾਲਾਨਾ ਰੈਵਨਿਊ ਤੋਂ ਵੀ ਵੱਧ ਹੈ ਅਤੇ ਇਸ ਨੇ ਸੰਸਾਰ ਵਿੱਚ ਜਗਦੀਪ ਸਿੰਘ ਨੂੰ ਭਾਰਤੀ ਪ੍ਰਤਿਭਾ ਦਾ ਪ੍ਰਮਾਣ ਬਣਾ ਦਿੱਤਾ ਹੈ। ਜਗਦੀਪ ਸਿੰਘ ਦਾ ਕੁਆਂਟਮਸਕੇਪ ਦੀ ਸਫਲਤਾ ਦੇ ਵਿੱਚ ਅਹਿਮ ਯੋਗਦਾਨ ਹੈ। ਉਹਨਾਂ ਨੇ ਸਾਲ 2010 ਦੇ ਵਿੱਚ ਕੁਆਂਟਮਸਕੇਪ ਦੀ ਸਥਾਪਨਾ ਕੀਤੀ ਸੀ। ਇਹ ਕੰਪਨੀ ਅਗਲੀ ਪੀੜ੍ਹੀ ਦੀ ਸੋਲਿਡ ਸਟੇਟ ਬੈਟਰੀ ਤੇ ਕੰਮ ਕਰਦੀ ਹੈ, ਜੋ ਕਿ ਇਲੈਕਟ੍ਰੋਨਿਕ ਵਾਹਨਾਂ ਨੂੰ ਬਿਹਤਰ ਬਣਾਉਣ ਅਤੇ ਚਾਰਜਿੰਗ ਦੇ ਸਮੇਂ ਨੂੰ ਘੱਟ ਕਰਨ ਦੇ ਲਈ ਜਾਣੀ ਜਾਂਦੀ ਹੈ। ਉਹਨਾਂ ਦੀ ਦੂਰਦਰਸ਼ੀ ਦੀ ਅਗਵਾਈ ਵਾਲੀ ਸਮਰੱਥਾ ਨੇ ਕੁਆਂਟਮਸਕੇਪ ਨੂੰ ਇੱਕ ਉੱਭਰਦੀ ਹੋਈ ਕੰਪਨੀ ਦੇ ਰੂਪ ਵਿੱਚ ਸਥਾਪਿਤ ਕੀਤਾ, ਜਿਸ ਵਿੱਚ ਵੋਕਸਵੈਗਨ ਅਤੇ ਬਿਲ ਗੇਟਸ ਵਰਗੇ ਦਿੱਗਜ ਨਿਵੇਸ਼ਕਾਂ ਨੇ ਵੀ ਬਾਅਦ ਦੇ ਵਿੱਚ ਨਿਵੇਸ਼ ਕੀਤਾ। ਕੁਆਂਟਮਸਕੇਪ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਜਗਦੀਪ ਸਿੰਘ ਨੇ ਕਈ ਕੰਪਨੀਆਂ ਵਿੱਚ ਇੱਕ ਲੰਬੇ ਸਮੇਂ ਤੱਕ ਮਹੱਤਵਪੂਰਨ ਭੂਮਿਕਾਵਾਂ ਨਿਭਾਈਆਂ ਅਤੇ ਉੱਭਰਦੀ ਤਕਨੀਕਾਂ ਤੇ ਗਹਿਰੀ ਸਮਝ ਵਿਕਸਿਤ ਕੀਤੀ। ਉਹਨਾਂ ਨੇ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਅਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ MBA ਕੀਤੀ। ਉਹਨਾਂ ਦੀ ਇਸ ਮਜ਼ਬੂਤ ਸਿੱਖਿਆ ਨੇ ਆਪਣੇ ਕਰੀਅਰ ਨੂੰ ਨਵੀਆਂ ਉਚਾਈਆਂ ਤੱਕ ਪਹੁੰਚਾਇਆ ਅਤੇ ਇਸ ਤੋਂ ਬਾਅਦ ਉਹਨਾਂ ਨੇ 2010 ਦੇ ਵਿੱਚ ਕੰਪਨੀ ਕੁਆਂਟਮਸਕੇਪ ਸ਼ੁਰੂ ਕੀਤੀ। ਉਦੋਂ ਤੋਂ ਹੀ ਕੁਆਂਟਮਸਕੇਪ ਇਲੈਕਟ੍ਰੋਨਿਕ ਵਾਹਨਾਂ ਲਈ ਊਰਜਾ ਸਟੋਰੇਜ ਦੇ ਹੱਲਾਂ ਦੇ ਵਿੱਚ ਮੋਹਰੀ ਬਣੀ ਹੋਈ ਹੈ। ਜਗਦੀਪ ਸਿੰਘ ਦੀ ਇਹ ਕਹਾਣੀ ਭਾਰਤੀ ਪ੍ਰਤਿਭਾ ਅਤੇ ਸ਼ਕਤੀ ਦੀ ਅਗਵਾਈ ਦੀ ਇੱਕ ਉਦਾਹਰਣ ਹੈ।
ਜਗਦੀਪ ਸਿੰਘ ਉੱਭਰਦੇ ਉਦਮੀਆਂ ਲਈ ਪ੍ਰੇਰਨਾ ਸਰੋਤ ਹਨ। ਜਗਦੀਪ ਸਿੰਘ ਇੱਕ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੇ ਦੁਨੀਆ ਭਰ ਦੀਆਂ ਸਭ ਤੋਂ ਸ਼ਾਨਦਾਰ ਕੰਪਨੀਆਂ ਨਾਲ ਕੰਮ ਕਰਨ ਤੋਂ ਬਾਅਦ ਦੁਨੀਆ ਦੀ ਸਭ ਤੋਂ ਪ੍ਰਭਾਵਸ਼ਾਲੀ ਟੈਕਨੋਲੋਜੀ ਕੰਪਨੀ ਦੇ ਮੁਖੀ ਦੀ ਕੁਰਸੀ ਤੇ ਬੈਠੇ, ਤਾਂ ਅੱਜ ਉਹ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਅਕਤੀ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਏ ਨੇ, ਜਿਨ੍ਹਾਂ ਦੀ ਇੱਕ ਦਿਨ ਦੀ ਕਮਾਈ 48 ਕਰੋੜ ਰੁਪਏ ਹੈ।